ਕੰਮ ਕਰਦੇ ਸੀ, ਜੁੱਤੀਆਂ ਗੰਢਦੇ ਸਨ, ਖੁੱਸੇ ਬਣਾਉਂਦੇ ਸਨ। ਬੜੀ ਪਿਆਰੀ ਗਾਥਾ ਹੈ। ਜਦੋਂ ਸਿੱਖਾਂ ਨੇ ਬਾਬਾ ਮੱਲ ਜੀ ਕੋਲ ਆਣਾ, ਉਮਰ ਬਹੁਤ ਵਡੇਰੀ ਹੋ ਗਈ ਸਨ, ਬਜ਼ੁਰਗ ਹੋ ਗਏ। ਜਦੋਂ ਬਾਬਾ ਜੀ ਕੋਲ ਆਣਾ ਨਾ ਸਿੱਖਾਂ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੀਆਂ ਬਾਤਾਂ ਪਾਣੀਆਂ। ਅੱਜ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਏ ਆ। ਸਤਿਗੁਰੂ ਜੀ ਨੇ ਆਪਣੀ ਬਖਸ਼ਿਸ਼ ਕੀਤੀ ਆ, ਮਿਹਰ ਦੀ ਨਿਗਾਹ ਸਾਡੇ ਤੇ ਪਾਈ ਤੇ ਸਾਡੇ ਸਾਰੇ ਕਾਰਜ ਰਾਸ ਕਰ ਦਿੱਤੇ। ਹੁਣ ਬਾਬਾ ਮੱਲ ਜੀ ਸਨ ਨਾ ਜਿਹੜੇ, ਇਹ ਪੁੱਛਦੇ ਆ ਸਿੱਖਾਂ ਨੂੰ, ਕਹਿਣ ਲੱਗੇ ਵੀ ਗੁਰੂ ਅਰਜਨ ਦੇਵ ਮਹਾਰਾਜ ਕੌਣ ਆ? ਕਦੇ ਦਰਸ਼ਨ ਨਹੀਂ ਕੀਤੇ। ਹੁਣ ਤੁਸੀਂ ਪਿਆਰ ਦੇਖਿਓ ਵੀ ਕੈਸਾ ਪਿਆਰ ਗੁਰੂ ਦੇ ਨਾਲ ਬਣ ਜਾਂਦਾ ਹੈ। ਬਾਬਾ ਮੱਲ ਜੀ ਪੁੱਛਦੇ ਆ, ਕੌਣ ਆ ਗੁਰੂ ਅਰਜਨ ਦੇਵ ਮਹਾਰਾਜ? ਕਹਿਣ ਲੱਗੇ ਪੰਜਵੇਂ ਪਾਤਸ਼ਾਹ ਏ, ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਰਹਿੰਦੇ ਆ। ਬਾਬਾ ਮੱਲ ਜੀ ਨੇ ਨਾ ਅੰਦਰੋਂ ਹੀ ਅੰਦਰ ਗੁਰੂ ਦੇ ਨਾਲ ਪਿਆਰ ਬਣਾ ਲਿਆ। ਜਦੋਂ ਵੀ ਜੁੱਤੀਆਂ ਗੰਢਣੀਆਂ, ਖੁੱਸੇ ਬਣਾਉਣੇ, ਹਰ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਯਾਦ ਕਰਨਾ। ਇੱਕ ਦਿਨ ਸਿੱਖ ਆਏ ਖੁੱਸਾ ਬਣਵਾਉਣ ਦੇ ਲਈ। ਬਾਬਾ ਮੱਲ ਜੀ ਨੇ ਸਿੱਖਾਂ ਨੂੰ ਪੁੱਛਿਆ, ਕਹਿਣ ਲੱਗੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਿੰਨੇ ਨੰਬਰ ਦਾ ਜਿਹੜਾ ਇਹ ਖੁੱਸਾ ਪਾਉਂਦੇ ਆ? ਉਸ ਵੇਲੇ ਸਿੱਖਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਅੱਠ ਨੰਬਰ ਦਾ ਖੁੱਸਾ ਪਾਉਂਦੇ ਆ। ਇਹਨਾਂ ਨੇ ਨਾ ਮਹਾਰਾਜ ਦੇ ਅੱਗੇ ਅਰਦਾਸ ਕਰੀ ਪ੍ਰਮਾਤਮਾ ਦੇ ਅੱਗੇ ਤੇ ਬੇਨਤੀ ਕੀਤੀ, ਕਹਿਣ ਲੱਗੇ ਹੁਣ ਸਰੀਰ ਬਹੁਤ ਬਜ਼ੁਰਗ ਹੋ ਗਿਆ, ਸਰੀਰ ਬੁੱਢਾ ਹੋ ਗਿਆ ਹੈ, ਸਰੀਰ ਤੇ ਕੰਮ ਨਹੀਂ ਜੀ ਹੁੰਦਾ। ਇੱਕ ਖੁੱਸਾ ਬੜਾ ਸੁੰਦਰ ਜੋੜਾ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਕੇ ਬਣਾ ਕੇ ਇਹ ਕੰਮ ਤਿਆਗ ਦੇਣਾ ਹੈ। ਕਿਉਂਕਿ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ, ਆਪ ਜੀ ਨੂੰ ਪਤਾ ਹੈ, ਨੈਣੋ ਨੀਰ ਬਹੇ ਤਨ ਖੀਨਾ ਭਏ ਕੇਸ ਦੁੱਧ ਬਾਨੀ। ਮਹਾਰਾਜ ਕਹਿੰਦੇ ਫਿਰ ਅੱਖਾਂ ਤੋਂ ਬਿੰਦ ਚਲੇ ਜਾਂਦੀ ਆ, ਜਿਹੜੇ ਕੇਸ ਆ ਉਹ ਚਿੱਟੇ ਹੋ ਜਾਂਦੇ ਆ, ਬੰਦੇ ਤੇ ਬੋਲਿਆ ਨਹੀਂ ਜਾਂਦਾ, ਬਜ਼ੁਰਗ ਅਵਸਥਾ ਹੋ ਜਾਂਦੀ, ਸੌ ਬਿਮਾਰੀਆਂ ਬੰਦੇ ਨੂੰ ਖਾ ਜਾਂਦੀਆਂ। ਏਦਾਂ ਦਾ ਸਮਾਂ ਆਇਆ, ਬਾਬਾ ਮੱਲ ਜੀ ਨੇ ਬੜਾ ਸੁੰਦਰ ਜੋੜਾ ਬਣਾਇਆ, ਇੱਕ ਛੋਟਾ ਜਿਹਾ ਸੰਦੂਕ ਲਿੱਤਾ, ਉਹ ਸੰਦੂਕ ਦੇ ਵਿੱਚ ਨਾ ਜੋੜਾ ਤਿਆਰ ਕਰਕੇ ਰੱਖਿਆ। ਇਤਿਹਾਸ ਵਿੱਚ ਲਿਖੀ ਗੱਲ ਆ ਵੀ ਗਠੀਏ ਦੀ ਪ੍ਰੋਬਲਮ ਹੋ ਗਈ, ਗਠੀਆ ਜੋੜਾਂ ਵਿੱਚ ਦਰਦ ਰਹਿਣ ਲੱਗ ਗਿਆ ਤੇ ਮੰਜੇ ਤੇ ਪਏ ਆ। ਹੁਣ ਮੰਜੇ ਤੇ ਪਏ ਪਏ ਗੁਰੂ ਅਰਜਨ ਦੇਵ ਮਹਾਰਾਜ ਨੂੰ ਯਾਦ ਕਰਦੇ ਆ, ਕਹਿਣ ਲੱਗੇ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਆਪਣੇ ਗਰੀਬ ਸਿੱਖ ਦੇ ਘਰ ਦੇ ਵਿੱਚ ਚਰਨ ਪਾ ਦਿਓ। ਮੇਰੀ ਬੇਨਤੀ ਆ ਮਹਾਰਾਜ, ਇੱਕ ਵਾਰ ਦਰਸ਼ਨ ਦੇ ਦਿਓ। ਇਹ ਸਰੀਰ ਬੁੱਢਾ ਹੋ ਗਿਆ, ਪਤਾ ਨਹੀਂ ਇਹ ਸਰੀਰ ਦੇ ਵਿੱਚੋਂ ਕਦੋਂ ਸਵਾਸ ਨਿਕਲ ਜਾਣੇ। ਹੁਣ ਗੁਰੂ ਦਾ ਪਿਆਰ ਦੇਖਿਓ ਸਿੱਖ ਦੇ ਨਾਲ, ਕਿਉਂਕਿ ਤਾਰਾਂ ਜੁੜ ਜਾਂਦੀਆਂ ਨਾ ਅੰਦਰੋਂ।
ਮਹਾਰਾਜ ਦੇ ਬਚਨ ਵੀ ਹੈ, ਉੱਡੈ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਕੂੰਜਾਂ ਬੱਚਿਆਂ ਨੂੰ ਜਨਮ ਦੇ ਕੇ ਦੂਰ ਚਲੇ ਜਾਂਦੀਆਂ, ਪਰ ਜਿਹੜਾ ਚੋਗਾ ਚੁਗਦੀਆਂ ਏ, ਅਰਦਾਸ ਕਰਕੇ ਆਪਣੇ ਮੁਖ ਵਿੱਚ ਪਾਉਂਦੀਆਂ। ਮਹਾਰਾਜ ਕਹਿੰਦੇ ਸਿਮਰਨ ਬਣ ਕੇ ਬੱਚਿਆਂ ਕੋਲ ਪਹੁੰਚ ਜਾਂਦਾ। ਜਦੋਂ ਸਿੱਖ ਅੰਦਰੋਂ ਅਰਦਾਸ ਕਰਦਾ ਹੈ ਨਾ, ਗੁਰੂ ਨਾਲ ਜੁੜ ਜਾਂਦਾ, ਤਾਂ ਉਹ ਅਰਦਾਸ ਗੁਰੂ ਤੱਕ ਪਹੁੰਚਦੀ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਆਪਣੇ ਨਾਲ ਮੇਲ ਲੈਂਦਾ ਆਪਣੇ ਸਿੱਖ ਨੂੰ। ਐਸਾ ਸਮਾਂ ਬਣਿਆ, ਗੁਰੂ ਅਰਜਨ ਦੇਵ ਮਹਾਰਾਜ ਦਾ ਵਿਆਹ ਬੰਨਿਆ ਗਿਆ। ਮੈਂ ਸੰਖੇਪ ਰੂਪ ਦੇ ਵਿੱਚ ਇਹ ਇਤਿਹਾਸ ਸੁਣਾਉਣਾ ਹੈ, ਕਿਉਂਕਿ ਬਹੁਤ ਵੱਡਾ ਇਤਿਹਾਸ ਆ ਮਹਾਰਾਜ ਦੇ ਵਿਆਹ ਦਾ। ਜਦੋਂ ਵਿਆਹ ਬੰਨਿਆ ਗਿਆ ਨਾ, ਵਿਆਹ ਦੀਆਂ ਤਿਆਰੀਆਂ ਹੋਈਆਂ। ਬਾਬਾ ਬੁੱਢਾ ਸਾਹਿਬ ਜੀ ਨੂੰ ਬੜਾ ਚਾਅ ਏ, ਭਾਈ ਬੱਲੂ ਜੀ ਨੂੰ ਬੜਾ ਚਾਅ ਏ, ਭਾਈ ਸਾਲੋ ਜੀ ਨੂੰ ਤੇ ਬਾਬਾ ਭਾਈ ਗੁਰਦਾਸ ਜੀ ਨੂੰ ਬੜਾ ਚਾਅ ਏ, ਮਾਤਾ ਜੀ ਨੂੰ ਬਹੁਤ ਚਾਅ ਏ। ਉਸ ਤੋਂ ਬਾਅਦ ਆਪ ਜੀ ਨੂੰ ਪਤਾ ਹੈ, ਹੁਣ ਜਦੋਂ ਸਾਰੀ ਤਿਆਰੀ ਹੋਈ ਨਾ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਣ ਜਿਹੜਾ ਰੱਥ ਸੀ ਉਸ ਤੇ ਜਾਣਾ ਸੀ ਮਹਾਰਾਜ ਨੇ। ਸੱਚੇ ਪਾਤਸ਼ਾਹ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਜੀ ਨੂੰ, ਕਹਿਣ ਲੱਗੇ ਇੱਕ ਚੋਲਾ ਤੇ ਇੱਕ ਜੋੜਾ ਤੇ ਇੱਕ ਦਸਤਾਰ ਲਓ ਨਵੀਂ ਅਲੱਗ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਮਹਾਰਾਜ ਅਸੀਂ ਸਾਰੇ ਵਸਤਰ ਤਿਆਰ ਕਰ ਲਏ। ਸਤਿਗੁਰੂ ਜੀ ਕਹਿੰਦੇ ਨਹੀਂ ਬਾਬਾ ਜੀ, ਇਹ ਵਸਤਰ ਅਲੱਗ ਪਾਓ। ਸਤ ਬਚਨ ਕਹਿ ਕੇ ਵਸਤਰ ਪਾਏ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਰੱਥ ਤਿਆਰ ਕੀਤਾ ਨਾ, ਗੁਰੂ ਅਰਜਨ ਦੇਵ ਮਹਾਰਾਜ ਜਦੋਂ ਹੁਣ ਮਾਤਾ ਖੜੀ ਆ ਸਾਹਮਣੇ, ਮਾਤਾ ਜੀ ਨੇ ਸਲਾਮੀ ਲਾਈ, ਮੱਥਾ ਚੁੰਮਿਆ ਮਹਾਰਾਜ ਦਾ, ਗੁਰੂ ਅਰਜਨ ਦੇਵ ਮਹਾਰਾਜ ਦਾ। ਸੱਚੇ ਪਾਤਸ਼ਾਹ ਜਦੋਂ ਰੱਥ ਤੇ ਬੈਠਣ ਲੱਗੇ ਨਾ, ਹੁਣ ਸਿੱਖ ਦੇ ਨਾਲ ਪਿਆਰ ਵੇਖੋ ਗੁਰੂ ਦਾ। ਮਹਾਰਾਜ ਨੰਗੇ ਪੈਰੀ ਸਨ ਉਸ ਵੇਲੇ। ਸਤਿਗੁਰੂ ਜੀ ਨੇ ਆਪਣੇ ਪੈਰਾਂ 'ਚ ਜੋੜਾ ਨਹੀਂ ਪਾਇਆ। ਤੇ ਮਾਤਾ ਜੀ ਨੇ ਜਦੋਂ ਪੈਰਾਂ ਵੱਲ ਦੇਖਿਆ ਨਾ ਸਤਿਗੁਰੂ ਜੀ ਦੇ, ਗੁਰੂ ਅਰਜਨ ਦੇਵ ਮਹਾਰਾਜ ਦੇ, ਮਾਤਾ ਜੀ ਕਹਿਣ ਲੱਗੇ ਲਾਲ ਜੀ ਅੱਜ ਤੁਹਾਡਾ ਆਨੰਦ ਕਾਰਜ ਆ, ਤੁਹਾਡਾ ਵਿਆਹ ਏ, ਤੁਸੀਂ ਨੰਗੇ ਪੈਰੀ ਜਾਣਾ ਆਪਣੇ ਸਹੁਰੇ ਪਿੰਡ। ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ ਮਾਤਾ ਜੀ ਇੱਕ ਸਾਡਾ ਬੜਾ ਪ੍ਰੇਮੀ ਸਿੱਖ ਆ, ਬਸ ਉਹ ਯਾਦ ਕਰਦਾ ਏ, ਉਹਨੂੰ ਜਾ ਕੇ ਮਿਲਣਾ। ਤੇ ਸਤਿਗੁਰੂ ਜੀ ਨੰਗੇ ਪੈਰੀ ਗਏ। ਜਦੋਂ ਨਕੋਦਰ ਆਏ ਨਾ, ਭਾਈ ਗੁਰਦਾਸ ਜੀ ਵੀ ਨਾਲ ਬੈਠੇ। ਤੇ ਹੁਣ ਮੌ ਸਾਹਿਬ ਜਾਣਾ ਸੀ, ਮਾਤਾ ਗੰਗਾ ਜੀ ਦੇ ਨਾਲ ਆਨੰਦ ਕਾਰਜ ਹੋਣੇ ਸੀ ਗੁਰੂ ਸਾਹਿਬ ਜੀ ਦੇ, ਮੌ ਸਾਹਿਬ ਜਾਣਾ ਸੀ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਬਾਬਾ ਜੀ ਰੱਥ ਇੱਧਰ ਮੋੜੋ, ਮਾਲੜੀ ਪਿੰਡ ਵੱਲ। ਮਾਲੜੀ ਪਿੰਡ ਸੀ ਬਾਬਾ ਜੀ ਦਾ, ਬਾਬਾ ਮੱਲ ਜੀ ਦਾ। ਜਦੋਂ ਮਾਲੜੀ ਪਿੰਡ ਗਏ ਨਾ, ਤੇ ਹੁਣ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਰੱਥ ਤੇ ਥੱਲੇ ਉਤਰੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਸਾਡੇ ਪਿਆਰੇ ਸਿੱਖ ਦਾ ਘਰ ਆ, ਜਿਹਦੇ ਕਰਕੇ ਅਸੀਂ ਇੱਥੇ ਆਏ ਆ, ਇਹਦੇ ਨਾਲ ਸਾਡਾ ਅੰਦਰੋਂ ਪਿਆਰ ਆ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਅੱਗੇ, ਮਹਾਰਾਜ ਪਿੱਛੇ, ਬਾਬਾ ਬੁੱਢਾ ਸਾਹਿਬ ਜੀ ਨੇ ਜਾ ਕੇ ਕੁੰਡਾ ਖੜਕਾਇਆ ਨਾ, ਕੁੰਡਾ ਖੜਕਾਇਆ ਤੇ ਹੁਣ ਬਾਬਾ ਮੱਲ ਜੀ ਅੰਦਰੋਂ ਬੋਲਦੇ ਆ, ਕਹਿੰਦੇ ਕੌਣ ਆ ਭਾਈ? ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਹੁਣ ਦੇਖੋ ਆਪਾਂ ਸਿੱਖ ਗੁਰੂ ਦੇ ਦਰਸ਼ਨ ਕਰਨ ਲਈ ਜਾਂਦੇ ਆ, ਪਰ ਜਦੋਂ ਤੁਹਾਡਾ ਅੰਦਰੋਂ ਪਿਆਰ ਪੈ ਗਿਆ ਨਾ ਗੁਰੂ ਨਾਲ, ਗੁਰੂ ਤੁਹਾਡੇ ਦਰਸ਼ਨ ਕਰਨ ਵੀ ਆਉਂਦਾ ਹੈ ਆਪਣੇ ਸਿੱਖ ਦੇ। ਮਹਾਰਾਜ ਆਪ ਗਏ ਉਹਨਾਂ ਦੇ ਘਰ, ਸੱਚੇ ਪਾਤਸ਼ਾਹ ਬਾਬਾ ਮੱਲ ਜੀ ਦੇ, ਇੰਨਾ ਕੁ ਪਿਆਰ ਪਾ ਲਿਆ। ਤੇ ਜਦੋਂ ਬਾਬਾ ਮੱਲ ਜੀ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਨਾ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਾਹਰ ਖੜੇ ਆ, ਤੁਹਾਨੂੰ ਮਿਲਣ ਲਈ ਆਏ ਆ। ਕਹਿੰਦੇ ਸਰੀਰ ਬੁੱਢਾ ਸੀ, ਮੰਜੇ ਤੇ ਪਏ ਸਨ, ਪੌੜੀਆਂ ਨਾਲ ਤੁਰਦੇ ਸਨ, ਇੱਕੇ ਲੱਖ ਸਰੀਰ ਵਿੱਚ ਕਰੰਟ ਆ ਗਿਆ। ਕਹਿਣ ਲੱਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮਿਲਣ ਆਏ ਆ। ਪਿਆਰ ਦੇਖੋ ਮਹਾਰਾਜ ਦਾ ਸਿੱਖ ਦੇ ਨਾਲ। ਤੇ ਆਵਾਜ਼ ਮਾਰੀ, ਕੁੰਡਾ ਖੋਲੋ। ਹੌਲੀ ਹੌਲੀ ਪੌੜੀਆਂ ਚੱਕੀਆਂ, ਜਦੋਂ ਕੁੰਡਾ ਖੋਲਿਆ ਨਾ, ਸਾਹਮਣੇ ਖੜੇ ਆ ਦੀਨ ਦੁਨੀਆ ਦੇ ਮਾਲਕ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਜਦੋਂ ਬਾਬਾ ਮੱਲ ਜੀ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਨਾ ਗੁਰੂ ਅਰਜਨ ਦੇਵ ਮਹਾਰਾਜ ਦੇ, ਸੱਚ ਜਾਣਿਓ ਅੱਖਾਂ ਚੋਂ ਪਾਣੀ ਆ ਗਿਆ ਬਾਬਾ ਮੱਲ ਜੀ ਦੇ। ਸਤਿਗੁਰੂ ਜੀ ਨੇ ਘੁੱਟ ਕੇ ਆਪਣੀ ਛਾਤੀ ਨਾਲ ਲਾ ਲਿਆ ਆਪਣੇ ਸਿੱਖ ਨੂੰ। ਜਦੋਂ ਛਾਤੀ ਨਾਲ ਲਾਇਆ ਨਾ ਬਾਬਾ ਮੱਲ ਜੀ ਨੂੰ, ਅੱਖਾਂ ਚੋਂ ਹੰਝੂ ਵਗਦੇ ਆ। ਮਹਾਰਾਜ ਦੀ ਸਾਰੀ ਪੁਸ਼ਾਕ ਭਿੱਜ ਗਈ, ਨਵੀਂ ਪੁਸ਼ਾਕ ਬੇਸ਼ੁਮਾਰ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਵੀ ਸੀ, ਮਹਾਰਾਜ ਤੁਹਾਡਾ ਨਵਾਂ ਪੁਸ਼ਾਕਾ, ਤੁਹਾਡਾ ਆਨੰਦ ਕਾਰਜ ਆ, ਨਵੇਂ ਕੱਪੜੇ ਪਾ ਲਓ। ਮਹਾਰਾਜ ਕਹਿੰਦੇ ਨਹੀਂ, ਇਹ ਪਿਆਰੇ ਤੋਂ ਵੱਧ ਕੇ ਕੱਪੜੇ ਨੇ ਮੈਨੂੰ, ਮੇਰਾ ਸਿੱਖ ਆ ਨਾ ਜਿਹੜਾ, ਇਹ ਮੈਨੂੰ ਅੰਦਰੋਂ ਪਿਆਰ ਕਰਦਾ। ਜਦੋਂ ਅੰਦਰ ਗਏ ਨਾ ਹੁਣ ਬਾਬਾ ਮੱਲ ਜੀ ਲੈ ਕੇ, ਗੁਰੂ ਸਾਹਿਬ ਜੀ ਖੱਬੇ ਪਾਸੇ ਬੈਠੇ, ਬਾਬਾ ਮੱਲ ਜੀ ਪੈ ਗਏ। ਤੇ ਗੁਰੂ ਰੂਪ ਸਾਧ ਸੰਗਤ ਜੀ ਕਈ ਵਾਰ ਪੰਜਾਬੀ ਠਾਠ ਪੰਜਾਬੀ ਦੌਣ ਵਾਲੇ ਪਾਸੇ ਬਹਿ ਗਏ, ਜਿੱਦਾਂ ਦਾਣ ਹੁੰਦੀ ਮੰਜੇ ਦੀ। ਹੁਣ ਤਾਂ ਚਲੋ ਸਿਸਟਮ ਹੋਰ ਤਰ੍ਹਾਂ ਦੇ ਹੋ ਗਿਆ, ਮੰਜੇ ਹੋਰ ਤਰ੍ਹਾਂ ਦੇ ਆ ਗਏ। ਪਹਿਲਾਂ ਆਪ ਜੀ ਨੂੰ ਪਤਾ ਏ ਜਿਹੜਾ ਸੜ ਹੁੰਦਾ ਸੀ ਸੇਬੇ, ਉਹਦੀਆਂ ਦੌਣਾਂ ਬਣਦੀਆਂ ਸੀਗੀਆਂ। ਜਦੋਂ ਬੈਠੇ ਨਾ ਤੇ ਭਾਈ ਗੁਰਦਾਸ ਨੇ ਕਿਹਾ, ਕਹਿੰਦੇ ਮਹਾਰਾਜ ਤੁਸੀਂ ਦੂਜੇ ਪਾਸੇ ਬੈਠੋ। ਕਹਿੰਦੇ ਨਹੀਂ, ਇਹ ਮੇਰਾ ਪਿਆਰਾ ਸਿੱਖ ਆ, ਮੈਂ ਇੱਧਰ ਹੀ ਬੈਠਣਾ।
ਮਹਾਰਾਜ ਨੇ ਫਿਰ ਉੱਥੇ ਬਚਨ ਕੀਤਾ, ਕਹਿਣ ਲੱਗੇ ਬਾਬਾ ਮੱਲ ਜੀ ਤੁਹਾਡੇ ਪਿਆਰ ਕਰਕੇ ਆਏ ਆ, ਅੱਜ ਸਾਡਾ ਆਨੰਦ ਕਾਰਜ ਆ। ਮਹਾਰਾਜ ਕਹਿਣ ਲੱਗੇ, ਬਾਬਾ ਮੱਲ ਜੀ ਇੰਨੇ ਕੁ ਖੁਸ਼ ਹੋ ਗਏ, ਇੰਨੇ ਕੁ ਖੁਸ਼ ਹੋ ਗਏ, ਸੱਚ ਜਾਣਿਓ। ਕਹਿਣ ਲੱਗੇ ਮਹਾਰਾਜ ਜੇ ਤੁਹਾਡਾ ਆਨੰਦ ਕਾਰਜ ਆ ਨਾ ਸੱਚੇ ਪਾਤਸ਼ਾਹ, ਪਰ ਇਹ ਮੇਰਾ ਸਰੀਰ ਤਾਂ ਬਹੁਤ ਬਜ਼ੁਰਗ ਹੋ ਗਿਆ, ਮਹਾਰਾਜ ਤੁਸੀਂ ਕਿਰਪਾ ਕਰੋ ਇਹ ਸਰੀਰ ਨੂੰ ਅਰੋਗ ਕਰ ਦਿਓ। ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਕਿਉਂਕਿ ਜਿਹੜਾ ਗੁਰੂ ਆ ਨਾ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਮਹਾਰਾਜ ਨੂੰ ਬਚਨ ਕੀਤੇ, ਕਹਿਣ ਲੱਗੇ ਮਹਾਰਾਜ ਇਹ ਸਰੀਰ ਤੋਂ ਹੁਣ ਚੱਲਿਆ ਨਹੀਂ ਜਾਂਦਾ। ਗੁਰੂ ਅਰਜਨ ਦੇਵ ਮਹਾਰਾਜ ਹੁਣ ਖੁਸ਼ ਹੋ ਗਏ, ਕਹਿੰਦੇ ਬਾਬਾ ਜੀ ਜੇ ਇਹ ਗੱਲ ਆ ਨਾ, ਅੱਜ ਸਾਡਾ ਵਿਆਹ ਏ, ਤੁਹਾਨੂੰ ਬਰਾਤ ਵਿੱਚ ਲੈ ਕੇ ਜਾਣਾ, ਨਾਲ ਬਰਾਤ ਵਿੱਚ ਲੈ ਕੇ ਜਾਣਾ। ਕਹਿੰਦੇ ਕਹਿੰਦੇ ਮਹਾਰਾਜ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਤੇ ਬਾਬਾ ਜੀ ਉੱਥੇ ਬਚਨ ਕੀਤਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਹਿੰਦੇ ਲਿਆਓ ਜਿਹੜਾ ਸਾਡੇ ਲਈ ਖੁੱਸਾ ਤਿਆਰ ਕੀਤਾ ਏ, ਜੋੜਾ ਤਿਆਰ ਕੀਤਾ, ਆਹ ਦੇਖੋ ਅੰਮ੍ਰਿਤਸਰ ਦੀ ਧਰਤੀ ਤੋਂ ਅਸੀਂ ਨੰਗੇ ਪੈਰੀ ਆਏ ਆ ਵੀ ਆਪਣੇ ਪਿਆਰੇ ਦਾ ਖੁੱਸਾ ਪਾ ਕੇ ਜਾਣਾ। ਕਿੰਨਾ ਪਿਆਰ ਕਰਦਾ ਗੁਰੂ। ਸਾਡੇ ਲੋਕ ਪ੍ਰਮਾਤਮਾ ਨੂੰ ਪਿਆਰੇ ਨਹੀਂ ਕਰਦੇ, ਸਿਮਰਨੇ ਨਹੀਂ ਕਰਦੇ, ਬੰਦਗੀ ਨਹੀਂ ਕਰਦੇ। ਮਹਾਰਾਜ ਦੇ ਇੱਕ ਵਾਰ ਬਣ ਜਾਓ ਗੁਰੂ ਰੂਪ ਸਾਧ ਸੰਗਤ ਜੀ, ਉਹ ਐਸੀ ਬਖਸ਼ਿਸ਼ ਐਸੀ ਕਿਰਪਾ ਕਰ ਦਿੰਦਾ ਏ, ਰਹਿਮਤਾਂ ਹੀ ਰਹਿਮਤਾਂ ਹੋ ਜਾਂਦੀਆਂ। ਉਸ ਵੇਲੇ ਬਾਬਾ ਜੀ ਕਹਿਣ ਲੱਗੇ, ਬਾਬਾ ਮੱਲ ਜੀ ਕਹਿੰਦੇ ਸੱਚੇ ਪਾਤਸ਼ਾਹ ਹੁਣ ਉੱਠਿਆ ਨਹੀਂ ਜਾਂਦਾ, ਬਾਬਾ ਬੁੱਢਾ ਸਾਹਿਬ ਜੀ ਨੂੰ ਕਹੋ ਸਾਹਮਣੇ ਪਿਆ ਏ ਖੁੱਸਾ ਵੀ ਆਪ ਜੀ ਦੇ ਪੈਰਾਂ ਦੇ ਵਿੱਚ ਸਜਾ ਲਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੁਸੀਂ ਆਪਣੇ ਹੱਥਾਂ ਨਾਲ ਬਣਾਇਆ ਏ, ਤੁਸੀਂ ਆਪਣੇ ਹੱਥਾਂ ਨਾਲ ਸਾਡੇ ਪੈਰਾਂ ਵਿੱਚ ਪਾਓ। ਉਸ ਵੇਲੇ ਫੇਰ ਬਚਨ ਕੀਤੇ ਬਾਬਾ ਮੱਲ ਜੀ ਨੇ, ਕਹਿੰਦੇ ਮਹਾਰਾਜ ਉੱਠਿਆ ਨਹੀਂ ਜਾਂਦਾ। ਕਹਿੰਦੇ ਕੋਈ ਨਹੀਂ। ਉਸ ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਕਹਿਣ ਲੱਗੇ ਜਪਜੀ ਸਾਹਿਬ ਦਾ ਪਾਠ ਕਰੋ। ਕੋਲ ਜਲ ਰੱਖਿਆ ਤੇ ਪਤਾਸਾ ਪਾਇਆ ਇੱਕ ਮਹਾਰਾਜ ਨੇ ਜਲ ਦੇ ਵਿੱਚ। ਸੱਚੇ ਪਾਤਸ਼ਾਹ ਜੀ ਨੇ ਜਦੋਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ ਨਾ, ਗੁਰੂ ਰੂਪ ਸਾਧ ਸੰਗਤ ਜੀ ਸ਼ਲੋਕ ਆਇਆ, ਉਹ ਜਲ ਸੀ ਜਿਹੜਾ ਉੱਥੇ ਦੋ ਗਲਾਸਾਂ ਵਿੱਚ ਪਾਇਆ ਗਿਆ। ਇੱਕ ਜਲ ਬਾਬਾ ਮੱਲ ਜੀ ਨੂੰ ਪਿਲਾਇਆ ਗਿਆ, ਉਹੀ ਜਲ ਇਤਿਹਾਸ ਦੱਸਦਾ ਏ ਵੀ ਬਾਬਾ ਜੀ ਦੇ ਹੱਥਾਂ ਤੇ ਵੀ ਲਾਇਆ ਗਿਆ, ਜਿਹੜੇ ਹੱਥਾਂ ਤੇ ਗਠੀਆ ਹੋਇਆ ਸੀ। ਜਿਹੜਾ ਦੂਜਾ ਜਲ ਸੀ, ਮਹਾਰਾਜ ਨੇ ਬਚਨ ਕਰੇ, ਕਹਿਣ ਲੱਗੇ ਭਾਈ ਇਹ ਜਲ ਇੱਥੇ ਡੋਲ ਲਓ, ਅੱਜ ਤੇ ਤੁਹਾਡੇ ਨਾਲ ਇਹ ਬਚਨ ਕੀਤਾ, ਲਓ ਬਾਬਾ ਜੀ ਤੁਹਾਡਾ ਦੁੱਖ ਤਾਂ ਦੂਰ ਕਰਨਾ ਹੀ ਆ, ਪਰ ਇਹ ਬਚਨ ਆ ਇੱਥੇ ਤੁਹਾਡੇ ਨਾਮ ਦਾ ਇੱਕ ਅਸਥਾਨ ਬਣਨਾ ਏ।
ਜਿਹੜਾ ਵੀ ਬੰਦਾ ਇਸ ਅਸਥਾਨ ਤੇ ਆ ਕੇ ਇਸ਼ਨਾਨ ਕਰੇਗਾ ਉਸ ਸਰੋਵਰ 'ਚ, ਉਸਦੇ ਸਾਰੇ ਦੁੱਖ ਸਾਰੇ ਦੂਰ ਹੋ ਜਾਣਗੇ। ਤੁਸੀਂ ਕਦੇ ਨੈੱਟ ਤੇ ਕੱਢ ਕੇ ਦੇਖਿਓ, ਗੁਰਦੁਆਰਾ ਮਾਲੜੀ ਸਾਹਿਬ ਗੁਰੂ ਰੂਪ ਸਾਧ ਸੰਗਤ ਨਕੋਦਰ ਬੜਾ ਤਕੜਾ ਅਸਥਾਨ ਬਣਿਆ ਹੈ। ਬਹੁਤ ਸੰਗਤਾਂ ਉੱਥੇ ਇਸ਼ਨਾਨ ਕਰਦੀਆਂ ਏ। ਜਿਹੜਾ ਵੀ ਬੰਦਾ ਪੰਜ ਇਸ਼ਨਾਨ ਕਰ ਲੈਂਦਾ, ਉਹਦੇ ਸਾਰੇ ਦੁੱਖ ਦੂਰ ਕਰ ਦਿੰਦੇ ਆ ਮਹਾਰਾਜ। ਉੱਥੇ ਫਿਰ ਨਾ ਬਾਬਾ ਮੱਲ ਜੀ ਬਿਲਕੁਲ ਠੀਕ ਹੋ ਗਏ, ਕਿਉਂਕਿ ਜਿਹਦੇ ਕੋਲ ਗੁਰੂ ਚੱਲ ਜਾਵੇ, ਜਿਹਦੇ ਵੱਲ ਗੁਰੂ ਮਿਹਰ ਦੀ ਨਿਗਾਹ ਭਰ ਕੇ ਤੱਕ ਜਾਵੇ, ਦੁੱਖ ਤਾਂ ਉਦਾਂ ਹੀ ਦੂਰ ਹੋ ਜਾਂਦੇ ਆ। ਮਹਾਰਾਜ ਦੇ ਬਚਨ ਆ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਾਰੇ ਤਨ ਦੇ ਦੁੱਖ ਕਲੇਸ਼ ਦੂਰ ਹੋ ਜਾਂਦੇ। ਉਸ ਵੇਲੇ ਫਿਰ ਗੁਰੂ ਰੂਪ ਸਾਧ ਸੰਗਤ ਜੀ ਪਤਾ ਕੀ ਹੋਇਆ, ਬਾਬਾ ਮੱਲ ਜੀ ਨੇ ਜੋੜਾ ਪਾਇਆ, ਜਿਹੜਾ ਚੋਲਾ ਤੇ ਦਸਤਾਰ ਲੈ ਕੇ ਗਏ ਸਨ ਨਾ ਬਾਬਾ ਬੁੱਢਾ ਸਾਹਿਬ ਜੀ, ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਚੋਲਾ ਪਵਾ ਕੇ ਦਸਤਾਰ ਬੰਨੀ ਤੇ ਬਚਨ ਕੀਤੇ, ਕਹਿੰਦੇ ਲਓ ਹੁਣ ਫਿਰ ਬਰਾਤ ਆ, ਬਰਾਤ ਵਿੱਚ ਚੱਲੋ। ਬਾਬਾ ਮੱਲ ਜੀ ਨੂੰ ਬਰਾਤ ਵਿੱਚ ਲੈ ਕੇ ਗਏ। ਫਿਰ ਪਹੁੰਚੇ ਸਨ ਮੌ ਸਾਹਿਬ। ਉੱਥੇ ਫਿਰ ਮਾਤਾ ਗੰਗਾ ਜੀ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਦਾ ਆਨੰਦ ਕਾਰਜ ਹੋਇਆ। ਬੜੀਆਂ ਰੌਣਕਾਂ ਲੱਗੀਆਂ, ਖੁਸ਼ੀਆਂ ਲੱਗੀਆਂ। ਸੰਖੇਪ ਰੂਪ ਵਿੱਚ ਮੈਂ ਇਤਿਹਾਸ ਸੁਣਾਇਆ ਏ। ਆਓ ਇੱਕ ਸ਼ਬਦ ਪੜ੍ਹਨਾ ਏ, ਉਸ ਤੋਂ ਬਾਅਦ ਫਿਰ ਸਮਾਪਤੀ ਕਰ ਦੇਣੀ ਹੈ।